ਸੋ ਇਸ ਵੇਲੇ ਦੀ ਖਾਸ ਖਬਰ, ਜਿੱਥੇ ਕਿ CM ਭਗਵੰਤ ਮਾਨ ਦੇ ਵੱਲੋਂ ਸਮਰਾਲਾ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ, ਆਪ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਮਿਸ਼ਨ 13-0 ਤੇ CM ਭਗਵੰਤ ਮਾਨ, ਜਿੱਥੇ ਕਿ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ CM ਭਗਵੰਤ ਮਾਨ ਦਾ। ਆਪ ਉਮੀਦਵਾਰ ਦੇ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ, ਤਾਬੜਤੋੜ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਸਮਰਾਲਾ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਆਪ ਦਾ ਮਿਸ਼ਨ 13-0 ਦੀ ਸ਼ੁਰੂਆਤ, ਜਿਸ ਦੇ ਚਲਦੇ CM ਭਗਵੰਤ ਮਾਨ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਲੋਕਾਂ ਤੋਂ ਵੋਟ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਲੋਕਾਂ ਦੇ ਵੱਲੋਂ ਵੀ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ CM ਭਗਵੰਤ ਮਾਨ ਦਾ। ਸੋ ਆਮ ਆਦਮੀ ਪਾਰਟੀ ਨੂੰ ਵੱਡਾ ਸਮਰਥਨ ਦਿੰਦੇ ਹੋਏ ਨਜ਼ਰ ਆ ਰਿਹਾ ਹੈ।
ਇਨਕਲਾਬ, ਬੋਲੇ ਸੋ ਨਿਹਾਲ। ਕੋਸ਼ਿਸ਼ ਨਾ ਕਰੇ ਕਿ ਅਸੀਂ ਇਹਨਾਂ ਨੂੰ ਤੋੜ ਦਾਂਗੇ ਜਾਂ ਕੋਈ ਹੋਰ ਕਰ ਦਾਂਗੇ। ਇਸੇ ਕਰਕੇ ਪੰਜਾਬ ਨੂੰ ਮੰਨਦੀ ਹੈ ਪੂਰੀ ਦੁਨੀਆ ਕਿ ਇੱਥੇ ਜਿਹੜੇ ਲੋਕ ਨੇ ਆਪਸ ਚ ਭਾਈਚਾਰੇ ਨਾਲ ਰਹਿੰਦੇ ਨੇ, ਕਦੇ ਖੂਨ ਖਰਾਬਾ ਨਹੀਂ ਹੋਇਆ ਇੱਥੇ, ਕਦੇ ਕਰਫਿਊ ਨਹੀਂ ਲਾਉਣੇ ਪਏ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗਾ ਏਦਾਂ ਹੀ ਕੰਮ ਕਰਦਾ ਰਹੂੰਗਾ। ਇਸ ਤੋਂ ਬਾਅਦ ਮੈਂ ਦਾਖੇ ਜਾਊਂਗਾ, ਰਾਤ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਆ, ਜਿੱਥੇ ਕਹਿਣਗੇ ਲੋਕ ਉੱਥੇ ਜਾਊਂਗਾ ਔਰ ਜਿੱਥੇ ਜਿੱਥੇ ਲੋਕ ਕਹਿਣਗੇ ਉੱਥੇ ਜਾਊਂਗਾ ਤੇ ਪ੍ਰਚਾਰ ਵੀ ਇਹੀ ਕਰੂੰਗਾ ਕਿ ਭਾਈ ਚੰਗੇ ਬੰਦਿਆਂ ਨੂੰ ਵੋਟਾਂ ਪਾਓ, ਜ਼ਰੂਰ ਵੋਟਾਂ ਪਾਓ। ਔਰ 1 ਜੂਨ ਦਾ ਜਿਹੜਾ ਵੋਟਾਂ ਵਾਲਾ ਦਿਨ ਹੈ, ਉਹਨੂੰ ਛੁੱਟੀ ਦਾ ਦਿਨ ਨਾ ਸਮਝ ਲਿਓ ਵੀ ਛੱਡੋ ਪਰੇ, ਆਪਾਂ ਤਾਂ ਪਿਕਨਿਕ ਤੇ ਚੱਲਦੇ ਹਾਂ। ਇਹ ਡਿਊਟੀ ਵਾਲਾ ਦਿਨ ਹੈ। ਇਹ ਜਿਹੜਾ ਵੋਟਰ ਕਾਰਡ ਹੈ, ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਿਲ, ਅਸ਼ਫਾਕੁੱਲਾ ਔਰ ਲੱਖਾਂ ਕਰਤਾਰ ਸਿੰਘ ਸਰਾਭਿਆਂ, ਗਦਰੀ ਬਾਬਿਆਂ ਨੇ ਇਹ ਆਪਣਾ ਖੂਨ ਦੇ ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਹੈ। ਇਹਨੂੰ 500 ਰੁਪਈਆ ਲੈ ਕੇ ਜਾਂ ਕੋਈ ਸ਼ਰਾਬ ਦੀ ਬੋਤਲ ਜਾਂ ਭੁੱਕੀ ਲੈ ਕੇ ਇਹਨੂੰ ਕਿਸੇ ਨੂੰ ਫੜਾ ਨਾ ਦਿਆ ਕਰੋ। ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ। ਮੈਂ ਤਾਂ ਇਹੀ ਮੈਸੇਜ ਦਿੰਦਾ ਹੁੰਨਾ। ਸੋ ਵੀਰੋ, ਜਿਹਨੇ ਚੰਗਾ ਕੰਮ ਕੀਤਾ ਉਹਨੂੰ ਪਾ ਦੋਗੇ, ਜਿਨ੍ਹਾਂ ਦੀਆਂ ਕਰਤੂਤਾਂ ਮਾੜੀਆਂ ਨੇ ਨਹੀਂ ਪੈਣਗੀਆਂ। ਸੋ ਆਪਾਂ ਤਾਂ ਕੁਝ ਕਹਿ ਨਹੀਂ ਰਹੇ। ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ 13, ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ, ਜੇ ਪੂਰੇ ਹੋ ਗਏ ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ, ਕੋ ਕਿਤੋਂ ਵਾਲਾ ਕਿੱਥੇ ਮਾਰਿਆ, ਕਿਤੋਂ ਵਾਲਾ ਕਿੱਥੇ ਮਾਰਿਆ। ਸੋ ਆਜੋ ਆਪਾਂ ਇਕੱਠੇ ਹੋ ਕੇ ਇੱਕ ਨਵੀਂ ਇਤਿਹਾਸ ਲਿਖੀਏ। 4 ਜੂਨ ਨੂੰ ਇਸ ਵੇਲੇ ਤੱਕ ਤਾਂ ਕੰਮ ਹੋ ਜਾਊਗਾ ਕਿ ਭਾਈ ਪੰਜਾਬ ਚੋਂ ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13-0। ਸੋ ਪੰਜਾਬ ਬਣ ਗਿਆ ਹੀਰੋ, ਪੰਜਾਬ ਬਣੇਗਾ ਹੀਰੋ।
ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ, ਅੱਜ ਉਹ ਕੁਰੂਕਸ਼ੇਤਰ ਨੇ, 16 ਤਰੀਕ ਨੂੰ ਪੰਜਾਬ ਆਉਣਗੇ, ਆ ਕੇ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਮੱਥਾ ਟੇਕਣਗੇ। ਉਹ ਤੋਂ ਬਾਅਦ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ 'ਚ, ਉਹ ਵੀ ਕਿਉਂਕਿ ਉਹਨਾਂ ਦੀਆਂ ਵੋਟਾਂ ਪਹਿਲਾਂ ਨੇ 25 ਤਰੀਕ ਨੂੰ, ਉਹ ਪ੍ਰਚਾਰ ਖਤਮ ਕਰਕੇ ਸਿੱਧੇ ਹੀ ਪੰਜਾਬ ਆ ਜਾਣਗੇ ਤੇ ਫਿਰ ਇੱਥੇ ਹੀ ਰਹਿਣਗੇ। ਸੋ ਵੀਰੋ, ਅਸੀਂ ਆਪਣੀ ਆਪਣੀ ਜਗ੍ਹਾ ਤੇ ਜਮਾ ਸੈੱਟ ਸੀ, ਸਾਨੂੰ ਕੋਈ ਪ੍ਰਮਾਤਮਾ ਨੇ ਕੋਈ ਘਾਟ ਨਹੀਂ ਰੱਖੀ ਸੀ, ਨਾ ਸ਼ੋਹਰਤ ਦੀ ਨਾ ਦੌਲਤ ਦੀ। ਮੈਂ ਕਲਾਕਾਰ ਸੀ ਫੇਮਸ, ਅਰਵਿੰਦ ਕੇਜਰੀਵਾਲ ਇੱਕ ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ, ਉਹਨਾਂ ਦੀ ਘਰ ਵਾਲੀ ਵੀ ਇਨਕਮ ਟੈਕਸ ਕਮਿਸ਼ਨਰ। ਸਾਨੂੰ ਕੀ ਲੋੜ ਸੀ ਇਹਨਾਂ ਪਿੱਛੇ ਇਹਨਾਂ ਨੂੰ ਪੰਗੇ ਲੈਣ ਦੀ ਜਾਂ ਜੇਲ੍ਹਾਂ ਜਾਣ ਦੀ? ਪਰ ਵੀਰੋ, ਹਰ ਬੰਦੇ ਦਾ ਫਰਜ਼ ਬਣਦਾ ਘੱਟੋ ਘੱਟ ਉਹ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਸਾਡੀਆਂ ਅੱਖਾਂ ਸਾਹਮਣੇ ਦੇਸ਼ ਦਾ ਨੁਕਸਾਨ ਹੋਈ ਜਾਂਦਾ ਸੀ, ਫਿਰ ਅਸੀਂ ਆਪਣੀਆਂ ਅਫਸਰੀਆਂ ਕਲਾਕਾਰੀਆਂ ਕਰਕੇ ਕੀ ਕਰਦੇ? ਤੁਰਨ ਜਾਣਾ ਤਾਂ ਹਰੇਕ ਨੇ ਦੁਨੀਆ ਤੋਂ, ਪਰ ਘੱਟੋ ਘੱਟ ਆਪਦਾ ਕੋਈ ਕੋਸ਼ਿਸ਼ ਤਾਂ ਕਰਕੇ ਜਾਓ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜ ਗਏ ਤੇ ਇੱਕ ਚਿੜੀ ਸੀ, ਉਹ ਜਾਇਆ ਕਰੇ ਛੱਪੜ 'ਚ, ਚੁੰਝ ਦੇ ਵਿੱਚ ਪਾਣੀ ਭਰ ਕੇ ਉਹਦੇ ਉੱਤੇ ਪਾ ਦਿਆ ਕਰੇ ਅੱਗ ਤੇ, ਫਿਰ ਫਿਰ ਜਾਇਆ ਕਰੇ, ਫਿਰ ਫਿਰ ਚੁੰਝ 'ਚ ਪਾਣੀ ਭਰ ਕੇ ਪਾ ਦਿਆ ਕਰੇ। ਜੋ 10-15 ਵਾਰੀ ਇਦਾਂ ਕੀਤਾ, ਬਾਕੀ ਜਾਨਵਰ ਮਜ਼ਾਕ ਕਰਨ ਲੱਗ ਗਏ, ਹੱਸਣ ਲੱਗ ਗਏ, ਕਹਿੰਦੇ ਚਿੜੀਏ ਭੋਲੀ ਐ ਤੂੰ ਭੋਲੀ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਬੁਝਦੀ ਨਹੀਂ ਹੈਗੀ, ਤੂੰ ਭੱਜਣ ਦੀ ਕਰ। ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਕਦੇ, ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਸੋ ਆਓ ਆਪਾਂ ਇਤਿਹਾਸ ਸਿਰਜੀਏ, ਤੁਹਾਡਾ ਨਾਮ ਵੀ ਇਤਿਹਾਸ 'ਚ ਲਿਖਿਆ ਜਾਊਗਾ। ਅੱਜ ਤੋਂ 20 ਸਾਲ, 25 ਸਾਲ, 40 ਸਾਲ ਬਾਅਦ ਜਦੋਂ ਕੋਈ ਕਿਸੇ ਵੱਡੇ ਟੈਸਟ ਹੋਣਗੇ, ਉਹਦੇ ਵਿੱਚ ਪੁੱਛਿਆ ਜਾਇਆ ਕਰੂ ਸਵਾਲ ਕਿ ਜਦੋਂ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਦਾ ਸੀ, ਉਹਨੂੰ ਮੁੜ ਕੇ ਪਟੜੀ ਤੇ ਚੜਾਇਆ ਜਾ ਰਿਹਾ ਸੀ, ਤਾਂ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਸੀ? ਤਾਂ ਉਹਦੇ ਵਿੱਚ ਇਹ ਵੀ ਲਿਖਿਆ ਹੋਊਗਾ ਕਿ ਫਤਿਹਗੜ੍ਹ ਲੋਕ ਸਭਾ ਦੇ ਲੋਕਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਉਸ ਵੇਲੇ ਆਪਣੇ ਉਮੀਦਵਾਰ ਨੂੰ ਜਿਤਾ ਕੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕੀਤੀ ਸੀ। ਬਾਕੀ ਸੰਸਦ ਦੇ ਵਿੱਚ ਕਿਵੇਂ ਬੋਲਣਾ ਤੇ ਸੰਸਦ ਦੇ ਵਿੱਚ ਬੋਲ ਕੇ ਉੱਥੋਂ ਪੰਜਾਬ ਦੇ ਪੈਸੇ ਲੈ ਕੇ ਕਿਵੇਂ ਆਉਣੇ ਨੇ, ਇਹ ਸਾਰੇ ਪਾਸਵਰਡ ਮੈਨੂੰ ਪਤਾ ਹੈ। ਤੁਸੀਂ ਦੇਖ ਰਹੇ ਹੋ ਕਿ 8 ਸਾਲ ਮੈਂ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਉੱਥੇ, ਭਾਵੇਂ ਮੈਂ ਇਕੱਲਾ ਹੀ ਹੁੰਦਾ ਸੀ, ਪਰ ਉਹ ਡਰਦੇ ਸੀ ਪੀਲੀ ਪੱਗ ਵਾਲਾ ਖੜਾ ਹੋ ਗਿਆ, ਇਹ ਇੱਧਰ ਆ ਕੇ ਰੌਲਾ ਪਾਊ, ਇਹਦਾ ਕੰਮ ਕਰ ਦੋ ਯਾਰ, ਕੀ ਚਾਹੁੰਦਾ ਇਹ। ਸੋ ਪਾਸਵਰਡ ਮੈਂ ਆਪ ਹੀ ਦੇ ਦੂੰਗਾ ਗੁਰਪ੍ਰੀਤ ਜੀਪੀ ਨੂੰ, ਬਾਕੀ ਕੰਮ ਮੇਰਾ ਹੈ। ਤੁਹਾਡੀ ਜ਼ਿੰਮੇਵਾਰੀ 1 ਜੂਨ ਨੂੰ ਖਤਮ ਹੈ, ਸਾਡੀ ਜ਼ਿੰਮੇਵਾਰੀ 1 ਜੂਨ ਤੋਂ ਬਾਅਦ ਸ਼ੁਰੂ ਹੈ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਮੈਨੂੰ ਪੁੱਛਦੇ ਸੀਗੇ ਅੱਜ ਕੇਜਰੀਵਾਲ ਸਾਹਿਬ ਕਹਿੰਦੇ ਅੱਜ ਕਿੱਥੇ ਜਾਣਾ ਹੈ? ਮੈਂ ਕਿਹਾ ਜੀ ਸਮਰਾਲਾ ਤੇ ਦਾਖਾ ਜਾਣਾ ਹੈ। ਕਹਿੰਦੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੇਰੇ ਵੱਲੋਂ ਪਿਆਰ ਦੇਈ। ਵੀਰੋ, ਉਹ ਵੀ ਆਉਣਗੇ, ਇੱਥੋਂ ਦੀ ਉਹਨਾਂ ਨੂੰ ਵੀ ਲੰਘਾਵਾਂਗੇ। ਇਹ ਗਲਤ ਫਹਿਮੀ ਸੀਗੇ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ। ਉਹ ਦਰਿਆ ਜਿਹੜੇ ਨੇ ਨਾ, ਉਹ ਆਪਦਾ ਰਾਹ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਸੋ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਗੁਰਪ੍ਰੀਤ ਜੀਪੀ ਜੀ ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਇੱਥੋਂ ਦੇ ਐਮਐਲਏ ਸਾਡੇ ਦਿਆਲਪੁਰਾ ਸਾਹਿਬ, ਬਾਕੀ ਸਮੂਹ ਸਾਡੇ ਪਿੱਛੇ ਸਾਰੇ ਹਲਕਿਆਂ ਦੇ ਐਮਐਲਏ ਸਾਹਿਬਾਨ ਤੇ ਬਾਕੀ ਸਾਡੇ ਪਾਰਟੀ ਦੇ ਵਲੰਟੀਅਰ, ਬਲਾਕ ਪ੍ਰਧਾਨ, ਡਿਸਟ੍ਰਿਕਟ ਪ੍ਰਧਾਨ, ਤੁਹਾਡਾ ਸਾਰਿਆਂ ਦਾ ਮੈਂ ਸਮਰਾਲਾ ਵਾਸੀਆਂ ਦਾ ਤੇ ਵੱਖ-ਵੱਖ ਆਏ ਹਲਕੇ ਤੋਂ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਜਿਵੇਂ ਅੱਜ ਚੌਕ ਕੀਤਾ, ਜਿਵੇਂ ਰੋਡ ਸ਼ੋਅ ਅੱਜ ਬੜਾ ਵੱਡਾ ਕਾਮਯਾਬ ਹੋਇਆ, ਕਿਉਂਕਿ ਸਾਰੇ ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਕਿਉਂਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ 2 ਸਾਲ ਦੇ ਵਿੱਚ ਕੀਤਾ, ਉਹ 75 ਸਾਲ 'ਚ ਕਿਸੇ ਵੀ ਮੁੱਖ ਮੰਤਰੀ ਨੇ ਕੰਮ ਨਹੀਂ ਕੀਤਾ। ਅੱਜ ਸਾਡੇ ਜਿਹੜੇ ਕਿਸਾਨ ਨੇ, ਅੱਜ ਸਾਡੇ ਕਿਸਾਨ ਭਰਾ ਬਹੁਤ ਖੁਸ਼ ਨੇ। ਚਾਹੇ ਮੈਂ ਰਾਏਕੋਟ ਜਾਂਦਾ, ਚਾਹੇ ਅਮਰਗੜ੍ਹ ਜਾਂਦਾ, ਚਾਹੇ ਸਮਰਾਲਾ ਆਪਾਂ ਹੁੰਦੇ ਆ, ਪੂਰੇ ਹਲਕੇ 'ਚ ਮੈਂ ਘੱਟੋ ਘੱਟ 600 ਦੇ ਕਰੀਬ ਫੰਕਸ਼ਨ ਕਰ ਚੁੱਕਾ ਹਾਂ। ਹਰ ਪਾਸੇ ਕਹਿ ਰਹੇ ਭਗਵੰਤ ਮਾਨ ਜੀ ਨੇ ਸਾਡਾ ਕੰਮ ਕੀਤਾ, ਸਾਡੇ ਲੋਕਾਂ ਦਾ ਕੰਮ ਕੀਤਾ। ਅੱਜ ਜਿੱਥੇ ਮਰਜ਼ੀ ਜਾ ਕੇ ਜੱਟ ਹੱਥ ਚੱਕ ਕੇ, ਸਾਡਾ ਹਿੰਦੂ ਭਰਾ ਵੀ ਹੱਥ ਚੱਕ ਕੇ ਕਹਿ ਰਿਹਾ ਵੀ ਭਗਵੰਤ ਮਾਨ ਨੇ ਸਾਡਾ ਕੰਮ ਕੀਤਾ, ਕਿਉਂਕਿ ਅੱਜ ਸਹੀ ਮਾਇਨਿਆਂ 'ਚ ਜੋ ਸਾਡੇ ਗਰੀਬ ਕਿਸਾਨ ਸੀ ਜਾਂ ਮਜ਼ਦੂਰ ਸੀ ਜਾਂ ਸਾਡੇ ਹਿੰਦੂ ਭਰਾ ਸੀ, ਅੱਜ ਘੱਟੋ ਘੱਟ ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲ ਕੇ ਦੱਸਿਆ ਵੀ 90% ਦੇ ਕਰੀਬ ਜਿਹੜੇ ਅੱਜ ਬਿੱਲ ਆਉਂਦੇ ਨੇ, ਜਿਹੜੇ ਬਿੱਲ ਜਿਹੜੇ ਫ੍ਰੀ ਨੇ ਅੱਜ, ਕਿਉਂਕਿ ਅੱਜ ਜਿਹੜੇ ਸਾਡੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲਦਾ, ਅੱਜ ਜਦੋਂ ਮਰਜ਼ੀ ਮੋਟਰ ਚਲਾ ਕੇ ਉਹਨਾਂ ਨੂੰ ਪਾਣੀ ਮਿਲ ਰਿਹਾ। ਅੱਜ ਜਿਹੜੇ ਸਾਡੇ ਕਿਸਾਨ ਕੋਲ ਮੋਟਰ ਦਾ ਕਨੈਕਸ਼ਨ ਨਹੀਂ ਸੀ ਜਾਂ ਪਾਣੀ ਨਹੀਂ ਸੀਗਾ, ਅਭੀ ਅਮਰਗੜ੍ਹ ਮੈਂ ਜਾ ਕੇ ਆਇਆ, ਉੱਥੇ ਘੱਟੋ ਘੱਟ 200 ਕਰੋੜ ਦਾ ਪ੍ਰੋਜੈਕਟ ਸਾਡਾ ਪਾਣੀ।